ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਮੰਦਰ ਸਾਹਿਬ ਤਾਂ ਤੁਸੀਂ ਸਾਰੇ ਹੀ ਲੋਕ ਗਏ ਹੋਵੋਗੇ, ਪਰ ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਉੱਥੇ ਮੌਜੂਦ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਟੇਢੀ ਕਿਉਂ ਬਣਾਈ ਗਈ ਹੈ ਅਤੇ ਹਰਿਮੰਦਰ ਸਾਹਿਬ ਦੇ ਉੱਪਰ ਮੌਜੂਦ ਇਹਨਾਂ ਗੁੰਮਟੀਆਂ ਦੀ ਗਿਣਤੀ 19 ਹੀ ਕਿਉਂ ਹੈ? ਅਤੇ ਇਸ ਤੋਂ ਇਲਾਵਾ ਸ਼੍ਰੀ ਹਰਿਮੰਦਰ ਸਾਹਿਬ ਬਾਰੇ 10 ਅਜਿਹੀਆਂ ਜਾਣਕਾਰੀਆਂ ਜੋ ਤੁਹਾਨੂੰ ਨਹੀਂ ਪਤਾ ਹੋਣਗੀਆਂ। ਸੋ ਚਲੋ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਜਾਣਕਾਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਨਾਲ ਸੰਬੰਧਿਤ ਹੈ, ਜਿਸ ਦੇ ਦੁਆਲੇ ਉੱਥੇ ਆਉਣ ਵਾਲਾ ਹਰ ਇੱਕ ਸ਼ਰਧਾਲੂ ਪਰਕਰਮਾ ਕਰਦਾ ਹੈ ਤੇ ਪਰਕਰਮਾ ਕਰਦੇ ਟਾਈਮ ਅਸੀਂ ਸਾਰੇ ਇਹ ਚੀਜ਼ ਸੋਚਦੇ ਹੋਵਾਂਗੇ ਕਿ ਇਸ ਸਰੋਵਰ ਨੂੰ ਚੌਰਸ ਆਕਾਰ ਦੇ ਵਿੱਚ ਬਣਾਇਆ ਗਿਆ ਹੈ, ਪਰ ਅਜਿਹਾ ਨਹੀਂ ਹੈ। ਸ਼੍ਰੀ ਹਰਿਮੰਦਰ ਸਾਹਿਬ ਦਾ ਇਹ ਪਵਿੱਤਰ ਸਰੋਵਰ ਇੱਕ ਪਾਸੇ 490 ਫੁੱਟ ਤੇ ਦੂਸਰੇ ਪਾਸੇ 500 ਫੁੱਟ ਦਾ ਬਣਾਇਆ ਗਿਆ ਹੈ। ਦੁਨੀਆ ਦੇ ਵਿੱਚ ਜਦੋਂ ਵੀ ਕੋਈ ਨਿਰਮਾਣ ਕੀਤਾ ਜਾਂਦਾ ਹੈ ਤਾਂ ਉਸ ਨੂੰ ਵਾਸਤੂ ਸ਼ਾਸਤਰ ਦੇ ਅਨੁਸਾਰ ਬਣਾਇਆ ਜਾਂਦਾ ਹੈ, ਜਿਸ ਵਿੱਚ ਉੱਤਰ, ਪੱਛਮ, ਪੂਰਬ, ਦੱਖਣ, ਈਸ਼ਾਨ ਕੋਣ, ਅਗਨੀ ਕੋਣ, ਵਾਟਰ ਕੋਣ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਏ ਜਾਂਦੇ ਹਨ, ਜੋ ਕਿ ਲੋਕਾਂ ਦੇ ਵੱਲੋਂ ਚਲਾਇਆ ਗਿਆ ਹੋਇਆ ਇੱਕ ਭਰਮ ਹੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਚਾਰੇ ਕੋਨੇ ਨਾ ਉੱਤਰ ਵਿੱਚ, ਨਾ ਦੱਖਣ ਵਿੱਚ, ਨਾ ਪੱਛਮ, ਨਾ ਪੂਰਬ ਦੇ ਵਿੱਚ ਔਰ ਨਾ ਕਿ ਅਗਨੀ ਕੋਣ ਦੇ ਵਿੱਚ ਚੌਰਸ ਹਨ। ਇਸ ਤੋਂ ਇਲਾਵਾ ਨਾ ਈਸ਼ਾਨ ਕੋਣ, ਨਾ ਹੀ ਪ੍ਰਿਥਵੀ ਕੋਣ, ਨਾ ਹੀ ਜਲ ਕੋਣ ਦੇ ਵਿੱਚ ਹੈ। ਐਸੇ ਤਰੀਕੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦਾ ਸਰੋਵਰ ਸਾਰੇ ਭਰਮਾਂ ਤੋਂ ਮੁਕਤ ਕਰਕੇ ਬਣਾਇਆ ਗਿਆ ਹੈ। ਇੱਥੇ ਕੋਈ ਵੀ ਵਾਸਤੂ ਸ਼ਾਸਤਰ ਨਹੀਂ ਹੈ ਜੋ ਕਿ ਸਾਨੂੰ ਇਹਨਾਂ ਸਭ ਭਰਮਾਂ ਤੋਂ ਉੱਪਰ ਉੱਠਣ ਦੀ ਆਗਿਆ ਦਿੰਦਾ ਹੈ। ਜਿਸ ਸਮੇਂ ਸ਼੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦਾ ਨਿਰਮਾਣ ਹੋਇਆ ਸੀ, ਉਸ ਸਮੇਂ ਸਾਰੇ ਮੰਦਰਾਂ ਦਾ ਨਿਰਮਾਣ ਸੂਰਜ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਸੀ, ਜਿਸ ਕਰਕੇ ਤੁਸੀਂ ਅੱਜ ਵੀ ਵੇਖਦੇ ਹੋ ਕਿ ਦੁਨੀਆ ਦੇ ਜਿੰਨੇ ਵੀ ਇਤਿਹਾਸਿਕ ਮੰਦਿਰ ਹਨ, ਉਹਨਾਂ ਸਭ ਦਾ ਮੂੰਹ ਚੜ੍ਹਦੇ ਸੂਰਜ ਵੱਲ ਹੋਵੇਗਾ, ਪਰ ਸ਼੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦਾ ਮੂੰਹ ਸੂਰਜ ਦੇ ਉਲਟੇ ਪਾਸੇ ਰੱਖਿਆ ਗਿਆ ਹੈ, ਜਿਸ ਦਾ ਮਤਲਬ ਕਿ ਸੂਰਜ ਹਰਿਮੰਦਰ ਸਾਹਿਬ ਦੀ ਇਮਾਰਤ ਤੋਂ ਬਿਲਕੁਲ ਹੀ ਪਿਛਲੇ ਪਾਸੇ ਉੱਗਦਾ ਹੈ, ਜਿਸ ਦਾ ਇਹ ਭਾਵ ਹੈ ਕਿ ਸਿੱਖਾਂ ਦੇ ਲਈ ਪਹਿਲੀ ਕਿਰਨ ਗੁਰਬਾਣੀ ਦੀ ਹੀ ਹੋਣੀ ਚਾਹੀਦੀ ਹੈ। ਤੁਸੀਂ ਨੋਟ ਕੀਤਾ ਹੋਵੇਗਾ ਕਿ ਦੁਨੀਆ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਹਨ, ਉਹਨਾਂ ਸਾਰਿਆਂ ਦੇ ਨਿਸ਼ਾਨ ਸਾਹਿਬ ਉਹਨਾਂ ਦੇ ਅੱਗੇ ਲਾਏ ਜਾਂਦੇ ਨੇ, ਪਰ ਸ਼੍ਰੀ ਦਰਬਾਰ ਸਾਹਿਬ ਦੇ ਪਿੱਛੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ ਤੇ ਇਸ ਦਾ ਕਾਰਨ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰਿਆਂ ਨੇ ਹੀ ਪਾਣੀ ਵਾਲੇ ਜਹਾਜ਼ ਤਾਂ ਜ਼ਰੂਰ ਵੇਖੇ ਹੋਣਗੇ ਜਿਨ੍ਹਾਂ ਦੇ ਅੱਗੇ ਝੰਡੇ ਲੱਗੇ ਹੁੰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਵੀਡੀਓ ਦੇ ਵਿੱਚ ਆਪਣੀਆਂ ਅੱਖਾਂ ਨੂੰ 2 ਮਿੰਟ ਦੇ ਲਈ ਬੰਦ ਕਰਕੇ ਇੱਕਦਮ ਤੋਂ ਖੋਲੋ ਤਾਂ ਤੁਹਾਨੂੰ ਵੀ ਇਹ ਇੱਕ ਜਹਾਜ਼ ਪ੍ਰਤੀਤ ਹੋਵੇਗਾ ਜਿਸ ਦੇ ਅੱਗੇ ਨਿਸ਼ਾਨ ਸਾਹਿਬ ਝੂਲ ਰਹੇ ਹਨ। ਐਸੀ ਤਰ੍ਹਾਂ ਇਹ ਦਰਬਾਰ ਸਾਹਿਬ ਦਾ ਉਹ ਜਹਾਜ਼ ਇਸ ਭਵ ਸਾਗਰ ਤੋਂ ਪਾਰ ਕਰਵਾਉਂਦਾ ਹੈ। ਦਰਬਾਰ ਸਾਹਿਬ ਦੀ ਪਰਕਰਮਾ ਦੇ ਅੰਦਰ ਜੋ ਇੱਕ ਬਾਬਾ ਬੁੱਢਾ ਜੀ ਦੀ ਬੇਰੀ ਹੈ, ਉਸ ਦੇ ਬਿਲਕੁਲ ਅੱਗੇ ਪਹਿਲਾਂ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੋਇਆ ਕਰਦਾ ਸੀ, ਜਿਸ ਨੂੰ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਆਖਿਆ ਜਾਂਦਾ ਸੀ। ਇਤਿਹਾਸਕਾਰ ਇਹ ਦੱਸਦੇ ਨੇ ਕਿ ਸ਼੍ਰੀ ਦਰਬਾਰ ਸਾਹਿਬ ਦੀ ਬਿਲਡਿੰਗ ਦੇ ਨੇੜੇ-ਨੇੜੇ ਹੀ 84 ਬੁੰਗੇ ਹੁੰਦੇ ਸੀ, ਜੋ ਸਮੇਂ ਦੇ ਨਾਲ ਨਾਲ ਕੁਝ ਸਾਂਭ ਨਾ ਹੋਣ ਕਰਕੇ ਜਾਂ ਫਿਰ ਕਈਆਂ ਨੂੰ ਆਪੇ ਹੀ ਤੋੜ ਦਿੱਤਾ ਗਿਆ, ਜਿਨ੍ਹਾਂ ਦੇ ਹੋਣ ਦੇ ਸਬੂਤ ਅੱਜ ਤੱਕ ਮਿਲਦੇ ਹਨ, ਜਿਵੇਂ ਕਿ ਕੁਝ ਸਮੇਂ ਪਹਿਲਾਂ ਖੁਦਾਈ ਦੇ ਦੌਰਾਨ ਵੀ ਮਿਲੇ ਸੀ। ਮੌਜੂਦਾ ਸਮੇਂ ਦੇ ਵਿੱਚ ਸਾਰੇ ਬੁੰਗੇ ਤੋੜ ਦਿੱਤੇ ਗਏ ਹਨ, ਪਰ ਅੱਜ ਦੇ ਸਮੇਂ ਦੇ ਵਿੱਚ ਸਿਰਫ ਇੱਕ ਹੀ ਬੁੰਗਾ ਹੈ, ਜੋ ਹੈ ਰਾਮਗੜੀਆ ਬੁੰਗਾ। ਦੁਨੀਆ ਦੇ ਜਿੰਨੇ ਵੀ ਹਿੰਦੂ ਮੰਦਿਰ ਹਨ ਜਾਂ ਫਿਰ ਕ੍ਰਿਸਚਨ ਧਰਮ ਦੇ ਚਰਚ ਹਨ, ਉਹ ਇੱਕ ਉੱਚੀ ਥਾਂ ਤੇ ਬਣਾਏ ਜਾਂਦੇ ਹਨ ਔਰ ਹਿੰਦੂ ਧਰਮ ਦੇ ਲਗਭਗ ਸਾਰੇ ਇਤਿਹਾਸਿਕ ਮੰਦਿਰਾਂ ਦੇ ਵਿੱਚ ਜਾਣ ਦੇ ਲਈ ਲਗਭਗ ਸਾਨੂੰ ਸੀੜੀਆਂ ਚੜ੍ਹਨੀਆਂ ਪੈਂਦੀਆਂ ਨੇ, ਜਿਨ੍ਹਾਂ ਦੀ ਗਿਣਤੀ 1-2 ਤੋਂ ਲੈ ਕੇ 100 ਤੋਂ ਵੀ ਵੱਧ ਤੱਕ ਹੋ ਸਕਦੀ ਹੈ। ਉੱਥੇ ਹੀ ਸ਼੍ਰੀ ਹਰਿਮੰਦਰ ਸਾਹਿਬ ਇੱਕ ਇਹੋ ਜਿਹਾ ਇਤਿਹਾਸਿਕ ਗੁਰਦੁਆਰਾ ਹੈ ਜੋ ਗਰਾਊਂਡ ਲੈਵਲ ਤੋਂ ਥੱਲੇ ਹੈ, ਜੋ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਵਾਲੀਆਂ ਸ਼ਰਧਾਲੂਆਂ ਪ੍ਰਤੀ ਨਿਮਰਤਾ ਦਾ ਪ੍ਰਗਟਾਵਾ ਹੈ। ਇਸ ਤੋਂ ਇਲਾਵਾ ਤੁਸੀਂ ਸਭ ਦਰਬਾਰ ਸਾਹਿਬ ਦੇ ਚਾਰ ਦਰਵਾਜ਼ਿਆਂ ਬਾਰੇ ਤਾਂ ਜਾਣਦੇ ਹੀ ਹੋਵੋਗੇ, ਜਿਸ ਦਾ ਅਰਥ ਹੈ ਕਿ ਇੱਥੇ ਹਰ ਇੱਕ ਧਰਮ ਦੇ ਲੋਕਾਂ ਦੇ ਲਈ ਦਰਵਾਜ਼ੇ ਖੁੱਲੇ ਹਨ। ਭਾਵ ਕਿ ਇੱਥੇ ਚਾਹੇ ਕੋਈ ਵੀ ਗਰੀਬ ਆਵੇ ਜਾਂ ਫਿਰ ਅਮੀਰ ਆਵੇ, ਉਹਨਾਂ ਸਾਰਿਆਂ ਦਾ ਇੱਕ ਹੀ ਸਤਿਕਾਰ ਹੋਵੇਗਾ। ਤੇ ਸਭ ਤੋਂ ਇੰਟਰਸਟਿੰਗ ਗੱਲ ਇੱਥੇ ਦਾ ਇਹ ਹੈ ਕਿ ਇਹਨਾਂ ਚਾਰ ਦਰਵਾਜ਼ਿਆਂ ਨੂੰ ਕਦੇ ਵੀ ਬੰਦ ਨਹੀਂ ਕੀਤਾ ਜਾਂਦਾ। ਇਹ 24 ਘੰਟੇ ਸਭ ਦੇ ਲਈ ਖੁੱਲੇ ਰਹਿੰਦੇ ਹਨ। ਸ਼੍ਰੀ ਹਰਿਮੰਦਰ ਸਾਹਿਬ ਦਾ ਗੋਮਟਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੀਵਾਂ ਕਿਉਂ ਹੈ? ਇਸ ਦੇ ਪਿੱਛੇ ਵੀ ਇੱਕ ਇਤਿਹਾਸ ਹੈ। ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਗੋਮਟਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੀਵਾਂ ਬਣਾਇਆ ਗਿਆ ਹੈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹਰ ਇੱਕ ਇੱਟ ਦਾ ਆਪਣਾ ਇੱਕ ਇਤਿਹਾਸ ਹੈ। ਇਸ ਗੋਮਟੇ ਦਾ ਨੀਵੇਂ ਹੋਣ ਦਾ ਕਾਰਨ ਹੈ ਨਿਮਰਤਾ। ਸਾਨੂੰ ਗੁਰਬਾਣੀ ਦੇ ਸਿਧਾਂਤਾਂ ਤੇ ਚੱਲਦੇ ਹੋਏ, ਨਿਮਰਤਾ ਦੇ ਵਿੱਚ ਰਹਿੰਦੇ ਹੋਏ ਤੇ ਸਰਬੱਤ ਦੇ ਭਲੇ ਦੇ ਰਾਹ ਦੇ ਉੱਪਰ ਚੱਲਣ ਦੇ ਲਈ ਪ੍ਰੇਰਦੇ ਹਨ। ਅਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਜੀ ਦਾ ਗੋਮਟ ਉੱਚਾ ਹੈ, ਜੋ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਇਹ ਉੱਚੇ ਕਿਰਦਾਰ ਨੂੰ ਪ੍ਰਤੀਤ ਕਰਦਾ ਹੈ। ਸ਼੍ਰੀ ਦਰਬਾਰ ਸਾਹਿਬ ਤਾਂ ਤੁਸੀਂ ਸਾਰੇ ਹੀ ਗਏ ਹੋਵੋਗੇ ਤੇ ਉੱਥੇ ਮੌਜੂਦ ਅਕਾਲ ਤਖਤ ਸਾਹਿਬ ਦੇ ਵੀ ਦਰਸ਼ਨ ਤੁਸੀਂ ਸਾਰਿਆਂ ਨੇ ਕੀਤੇ ਹੋਣਗੇ, ਪਰ ਕੀ ਤੁਸੀਂ ਕਦੇ ਧਿਆਨ ਦਿੱਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਥੋੜੀ ਜਿਹੀ ਟੇਢੀ ਬਣਾਈ ਗਈ ਹੈ? ਇਹ ਸ਼੍ਰੀ ਹਰਿਮੰਦਰ ਸਾਹਿਬ ਵਾਂਗੂ ਸਿੱਧੀ ਨਹੀਂ ਹੈ। ਕੀ ਤੁਸੀਂ ਇਸ ਦੇ ਪਿੱਛੇ ਦਾ ਲੌਜਿਕ ਜਾਣਦੇ ਹੋ? ਅਕਾਲ ਤਖਤ ਸਾਹਿਬ ਤੋਂ ਜਦੋਂ ਜਥੇਦਾਰ ਸਾਹਿਬ ਕੋਈ ਫਰਮਾਨ ਸੁਣਦੇ ਹਨ ਤਾਂ ਉੱਥੋਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਹਨ, ਮਤਲਬ ਕਿ ਸ਼੍ਰੀ ਦਰਬਾਰ ਸਾਹਿਬ ਵੱਲ ਧਿਆਨ ਦੇ ਕੇ ਫਰਮਾਨ ਸੁਣਦੇ ਹਨ, ਪਰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰੋਂ ਅਕਾਲ ਤਖਤ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ, ਜਿਸ ਦਾ ਮਤਲਬ ਇਹ ਹੈ ਕਿ ਧਰਮ ਦੇ ਅੱਗੇ ਰਾਜਨੀਤੀ ਫਿੱਕੀ ਹੈ, ਜਿਸ ਦਾ ਇਹ ਭਾਵ ਹੈ ਕਿ ਦਰਬਾਰ ਸਾਹਿਬ ਦੀ ਇਮਾਰਤ ਧਰਮ ਨੂੰ ਤੇ ਅਕਾਲ ਤਖਤ ਸਾਹਿਬ ਜੀ ਦੀ ਇਮਾਰਤ ਰਾਜਨੀਤੀ ਨੂੰ ਦਰਸਾਉਂਦੇ ਨੇ। ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦੀ ਇਮਾਰਤ ਦਾ ਟੇਢੇ ਹੋਣ ਦਾ ਇੱਕ ਹੋਰ ਕਾਰਨ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਹਾਂ ਤਾਂ ਸਾਡੀ ਪਿੱਠ ਸ਼੍ਰੀ ਦਰਬਾਰ ਸਾਹਿਬ ਵੱਲ ਨਹੀਂ ਹੁੰਦੀ। ਐਸੇ ਕਰਕੇ ਜਦ ਅਸੀਂ ਦੋਨੋਂ ਪਾਸੇ ਮੱਥਾ ਟੇਕਦੇ ਹਾਂ ਤਾਂ ਦੋਨੋਂ ਪਾਸੇ ਹੀ ਕਿਸੇ ਵੀ ਇੱਕ ਥਾਂ ਤੇ ਪਿੱਠ ਨਹੀਂ ਹੁੰਦੀ। ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ ਉੱਪਰ ਇਹ ਛੋਟੀਆਂ ਗੁੰਮਟੀਆਂ ਤੁਸੀਂ ਜ਼ਰੂਰ ਹੀ ਵੇਖੀਆਂ ਹੋਣਗੀਆਂ। ਇਹ ਗੁੰਮਟੀਆਂ ਕੁਝ ਐਸੇ ਤਰੀਕੇ ਇਹ ਗੁੰਮਟੀਆਂ ਐਵੇਂ ਹੀ ਨਹੀਂ ਬਣਾਈਆਂ ਗਈਆਂ, ਇਸ ਦੇ ਪਿੱਛੇ ਵੀ ਇੱਕ ਕਾਰਨ ਹੈ।
ਗੋਮਟਿਆਂ ਦੀ ਗਿਣਤੀ ਦੋਨੋਂ ਪਾਸੇ 19-19 ਹੈ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਉਸ ਸਮੇਂ ਕਦੇ ਧਿਆਨ ਦਿਓ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਉੱਪਰ 19 ਲਾਈਨਾਂ ਹੁੰਦੀਆਂ ਨੇ ਤੇ ਦੂਸਰੇ ਅੰਗ ਤੇ ਵੀ ਇੰਝ ਹੀ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਪ੍ਰਕਾਸ਼ ਹੀ ਹੈ। 1919 ਦੇ ਦਹਾਕੇ ਦੇ ਦੌਰਾਨ ਸ੍ਰੀ ਦਰਬਾਰ ਸਾਹਿਬ ਜੀ ਦੀ ਇਮਾਰਤ ਦੇ ਉੱਪਰ 500 ਕਿਲੋ ਦਾ ਸੋਨਾ ਲਾਇਆ ਗਿਆ ਸੀ ਤੇ ਕੁਝ ਰੈਨੋਵੇਸ਼ਨਸ ਕੀਤੀਆਂ ਗਈਆਂ ਸੀ। ਇਸ ਰੈਨੋਵੇਸ਼ਨ ਦੇ ਦੌਰਾਨ ਪਿਓਰ 24 ਕੈਰਟ ਦਾ ਸੋਨਾ ਲਾਇਆ ਗਿਆ ਸੀ ਤੇ ਜਿਹੜੇ ਗਹਿਣੇ ਅਸੀਂ ਪਾਉਂਦੇ ਹਾਂ, ਉਹਨਾਂ ਤੇ ਮੋਸਟਲੀ 22 ਕੈਰਟ ਦਾ ਸੋਨਾ ਲਾਇਆ ਜਾਂਦਾ ਹੈ। ਇਸ ਪ੍ਰਕਾਰ ਸ੍ਰੀ ਦਰਬਾਰ ਸਾਹਿਬ ਉੱਪਰ ਪੂਰਨ ਪ੍ਰਕਾਰ ਤੇ 24 ਕੈਰਟ ਦਾ ਸੋਨਾ ਲਾਇਆ ਗਿਆ ਸੀ ਤੇ ਇਹ ਰੈਨੋਵੇਸ਼ਨ ਭਾਰਤ ਦੇ ਕੋਨੇ-ਕੋਨੇ ਤੋਂ ਆਏ ਨਿਪੁੰਨ ਆਰਟਿਸਟ ਦੇ ਵੱਲੋਂ ਕੀਤੀ ਗਈ ਸੀ। ਇਹ ਰੈਨੋਵੇਸ਼ਨ 1995 ਤੋਂ ਸਟਾਰਟ ਹੋ ਕੇ 4 ਸਾਲ 1999 ਤੱਕ ਚੱਲੀ। ਤੇ ਜੇਕਰ ਇਤਿਹਾਸ ਦੀ ਗੱਲ ਕੀਤੀ ਜਾਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਭ ਤੋਂ ਪਹਿਲਾਂ ਹਰਮੰਦਰ ਸਾਹਿਬ ਤੇ ਸੋਨਾ ਚੜਵਾਇਆ ਸੀ। ਇਹ ਗੱਲ 1830 ਦੀ ਹੈ ਤੇ ਉਸ ਸਮੇਂ ਭਾਰਤ ਦੇ ਨਹੀਂ, ਪੂਰੀ ਦੁਨੀਆ ਦੇ ਕੋਨੇ-ਕੋਨੇ ਤੋਂ ਆਰਟਿਸਟ ਬੁਲਾਏ ਗਏ ਸੀ ਤੇ ਉਹਨਾਂ ਦੇ ਵੱਲੋਂ ਇਹ ਸੇਵਾ ਕਰਵਾਈ ਗਈ ਸੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਪਾਏ। ਧੰਨਵਾਦ।